ਸਿਤ ਪਾਰਟੀ ਜਿੰਦਾਬਾਦ ਆਮ ਆਦਮੀ ਪਾਰਟੀ ਜਿੰਦਾਬਾਦ ਭਗਵਾਨ ਜੀ ਮੰਨ ਜਿੰਦਾਬਾਦ ਮੇਰੀਆਂ ਭੈਣਾ ਨਹੀਂ ਪੁੱਛੋ ਜਕਾਰਾ ਲਾਣ ਨਹੀਂ ਹੈ ਭਗਵਾਨ ਜੀ ਮੰਨ ਜਿੰਦਾਬਾਦ ਲਾਜੀ ਸਿੰਘ ਕੁਲਰ ਜਿੰਦਾਬਾਦ ਲਾਜੀ ਸਿੰਘ ਕੁਲਰ ਜਿੰਦਾਬਾਦ ਇਕਬੀਰ ਸਿੰਘ ਸਾਡੇ ਕਪੂਰ ਸਾਹਿਬ ਦੇ ਜਿਹੜੇ ਫਰਜੰਦ ਨੇ ਅੱਜ ਅਸੀਂ ਤੁਹਾਡੇ ਕੋਲ ਇੱਥੇ ਆਏ ਆ ਆਮ ਆਦਮੀ ਪਾਰਟੀ ਦੀਆਂ ਸਰਕਾਰ ਬਣਨ ਤੋਂ ਬਾਅਦ ਪਹਿਲੀ ਵਾਰ ਇਸੇ ਤੋਂ ਤੁਹਾਡੇ ਕੋਲ ਆਇਆ ਮੇਨ ਮਕਸਦ ਇਹ ਹੀ ਹੈਗਾ ਕਿ ਆម ਆਦਮੀ ਪਾਰਟੀ ਲੋਕ ਸਭਾ ਖዱਰ ਸਾਹਿਬ ਤੋਂ ਸਾਡੇ ਜਿਹੜੇ ਲਾਲਜੀਤ ਸਿੰਘ ਪੁੱਲਰ ਸਾਹਿਬ ਨੇ ਉਹਨਾਂ ਨੂੰ ਸਾਡੇ ਅਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਮਾਨ ਜੀ ਨੇ ਜਿਹੜੀ ਫਿਕਰ ਦੇ ਕੇ ਲੋਕ ਸਭਾ ਖዱਰ ਸਾਹਿਬ ਤੋਂ ਜਿਹੜਾ ਨਮਾਜ਼ਾ ਹੈਗਾ ਲਾਲਜੀਤ ਸਿੰਘ ਪੁੱਲਰ ਜੀ ਨੂੰ ਸਾਡੇ ਕੈਬਨਿਟ ਮੰਤਰੀ ਵੀ ਨੇ ਅਤੇ ਟਰਾਂਸਪੋਰਟ ਮੰਤਰੀ ਵੀ ਨੇ ਦੇ ਨਾਲ ਪਿੰਡੂ ਤੇ ਵਿਕਾਸ ਮੰਤਰੀ ਨੇ ਜਿਹੜੇ ਪਿੰਡਾਂ ਦੇ ਵਿੱਚ ਕਾਰਜ ਹੁੰਦੇ ਨੇ ਸਾਰੇ ਦੇ ਸਾਰੇ ਦੇ ਭਾਗੀਆਂ ਦੇ ਕੋਲ ਹੈਗੇ ਅਸੀਂ ਅੱਜ ਤੁਹਾਡੇ ਕੋਲ ਇੱਥੇ ਆਏ ਆ ਤੁਹਾਡੇ ਕੋਲ ਚੱਲ ਆਏ ਸੀਗੇ ਗਰੰਟੀਆਂ ਲੈ ਕੇ ਆਮ ਆਦਮੀ ਪਾਰਟੀ ਦੀਆਂ ਕਿ ਅਸੀਂ ਅਸੀਂ ਤੁਹਾਡੇ ਕੋਲ ਆਏ ਸੀ ਗਰੰਟੀਆਂ ਦੇ ਫਾਰਮ ਭਰਾਂ ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਵੋਟ ਦਿੰਦੇ ਹੋ ਤੇ ਬੇਨਤੀ ਕੀਤੀ ਮੀਟਿੰਗ ਕਰਕੇ ਹਜ਼ਾਰਾਂ ਦੀ ਗਿਣਤੀ ਚ ਬਲਾਕ ਪ੍ਰਬਾਰੀ ਬਲਾਕ ਇੰਚਾਰਜ ਚੰਡੀਗੜ੍ਹ ਬਲਾਕ ਨਾਲ ਮੀਟਿੰਗ ਕੀਤੀ ਹੈ ਕਿ ਤੁਸੀਂ ਮੈਨੂੰ ਪੰਜਾਬ ਦੇ ਵਿੱਚੋਂ 13 ਦੀਆਂ 13 ਸੀਟਾਂ ਜਿਤਾ ਕੇ ਦੇ ਦਿਓ ਤੁਸੀਂ ਜਿਤਾ ਸਕਦੇ ਹੋ ਇੱਕ ਬਲਾਕ ਪ੍ਰਭਾਰੀ ਦੇ ਥੱਲੇ ਪੰਜ-ਪੰਜ ਬਲਾਕ ਇੰਚਾਰਜ ਨੇ ਪਿੰਡ ਨੇ ਮੁਹੱਲੇ ਨੇ ਵਾਰਡ ਨੇ ਔਰ ਉਹਨਾਂ ਨੇ ਵਾਅਦਾ ਕੀਤਾ ਕਿ ਬਲਾਕ ਇੰਚਾਰਜ ਬਲਾਕ ਪ੍ਰਭਾਰੀ ਜਿਹੜਾ ਵੀ ਆਪਣੇ ਇਲਾਕੇ ਵਿੱਚੋਂ ਜੇਤੂ ਕਰਾਰ ਦਿੱਤਾ ਜਾਏਗਾ ਇਹ ਬੜੀ ਵੱਡੀ ਗੱਲ ਹੈ ਤੁਸੀਂ ਭਗਮਨ ਸਾਹਿਬ ਨੇ ਬਾਬੇ ਦੀ ਕਿਰਪਾ ਕਰ ਦਿੱਤੀ ਇਤੋਂ ਅਸੀਂ ਬਹੁਮਤ ਨਾਲ ਸਾਡੀ ਪਾਰਟੀ ਨੂੰ ਵੋਟ ਪਈ ਤੇ ਘੁੰਮਣ ਸਾਹਿਬ ਸਨੇ ਜਿਹੜਾ ਇਹਨਾਂ ਦੇ ਉੱਪਰ ਕੰਮ ਕਰ ਰਿਹਾ ਉਹ ਸੰਦੀਪ ਪਾਟਨ ਜੀ ਨੇ ਐਲਾਨ ਕਰਤਾ ਖੁੱਲ ਕੇ ਕਿ ਪੰਜਾਬ ਦੇ ਵਿੱਚ ਜਿਹੜੀ ਵੀ ਜ਼ਿੰਮੇਵਾਰੀ ਸਰਕਾਰੀ ਤੌਰ ਤੇ ਗੈਰ ਸਰਕਾਰੀ ਤੌਰ ਤੇ ਮੈਂ ਦੇਣ ਦੇ ਯੋਗ ਹੋਇਆ ਤੇ ਮੈਂ ਤੁਹਾਨੂੰ ਦਿਆਂਗਾ ਬੜੀ ਵੱਡੀ ਗੱਲ ਹੈ ਘੁੰਮਣ ਜਿਨ੍ਹਾਂ ਨੂੰ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ ਨੇ ਬੁਲਾ ਕੇ ਪ੍ਰਧਾਨ ਦਾ ਉਹਦਾ ਦੱਸਾ ਮੈਂ ਬੜਾ ਉਹਨਾਂ ਦਾ ਧੰਨਵਾਦੀ ਆ ਕਪੂਰ ਥਲੇ ਤੋਂ ਸੀਨੀਅਰ ਲੀਡਰਸ਼ਿਪ ਆਈ ਹੋਈ ਆ ਇਹਨਾਂ ਸਾਰਿਆਂ ਦਾ ਮੈਂ ਬਹੁਤ ਧੰਨਵਾਦੀ ਆ ਸਰਦਾਰ ਗਰਸ਼ਨ ਸਿੰਘ ਕਪੂਰ ਜਿਹੜੇ ਸਾਡੇ ਬਹੁਤ ਸੱਜਣ ਸੀ ਜਿਹੜੇ ਸਾਡੇ ਵਿੱਚ ਅੱਜ ਹੈ ਨਹੀਂ ਉਹਨਾਂ ਦੇ بیٹے ਆਏ ਹੋਇਆ ਇਹਨਾਂ ਦੇ ਪਰਿਵਾਰ ਦਾ ਮੈਂ ਬਹੁਤ ਧੰਨਵਾਦ ਕਰਦਾ ਬਾਕੀ ਜਿਹੜੇ ਵੀ ਆਪਣੇ ਹਲਕੇ ਦੇ ਸੀਨੀਅਰ ਲੀਡਰਸ਼ਿਪ ਆਪਣੇ ਵੱਲੇ ਵਲੰਟੀਰੀ ਆਏ ਹੋਇਆ ਇਹਨਾਂ ਦਾ ਮੈਂ ਜੀ ਆਇਆਂ ਕਰਦਾ ਹਰ ਇੱਕ ਦਾ ਬਾਕੀ ਜਦੋਂ ਵੀ ਮੈਨੂੰ ਕੋਈ ਬੰਦਾ ਕਹੇ ਕਿਤੇ ਕੰਮ ਆ ਦੇ ਦਿਨ ਰਾਤ ਹੋਵੇ ਹਰ ਤਰ੍ਹਾਂ ਮੈਂ ਹਰੇ ਇਲਾਕੇ ਦੇ ਨਾਲ ਆ ਬਾਕੀ ਕੋਈ ਵੀ ਮੇਰੇ ਤੋਂ ਲੋਡ ਹੋਵੇ ਕਿਸੇ ਕੀ ਦੀ ਤਾਂ ਮੰਨ ਧੰਨਾ ਮੈਂ ਪਾਰਟੀ ਸੇਵਾ ਕਰੂੰਗਾ ਕੋਈ ਵੀ ਕਹੇ ਤਾਂ ਕਿਸੇ ਨੂੰ ਇਹ ਮੌਕਾ ਨਹੀਂ ਸ਼ਿਕਾਇਤ ਨਹੀਂ ਮਿਲੂਗਾ ਮੇਰੇ ਕੋ ਕਿ ਮੈਂ ਕਿਸੇ ਦੇ ਨਾਲ ਜਾ ਕੇ ਕਿਸਾ ਕੰਮ ਨਹੀਂ ਕਰਾ ਸਕਿਆ ਧੰਨਵਾਦ ਅੱਜ ਸਰਦਾਰ ਕਰਮਨ ਸਿੰਘ ਘੁੰਮਣ ਜੀ ਨੇ ਪਲਾਡ ਪ੍ਰਧਾਨ ਦਾ ਜਿਹੜਾ ਅਹੁਦਾ ਦਿੱਤਾ ਵਾ ਆਮ ਆਦਮੀ ਪਾਰਟੀ ਵੱਲੋਂ ਦੇ ਸਕਦਾ ਹੈ ਪ੍ਰਗਨ ਸਿੰਘ ਜੀ ਮਾਨਦੋਲ ਜਿਹੜਾ ਮਾਨ ਬਖਸ਼ਿਆ ਵਾ ਅੱਜ ਆਪਾਂ ਮਾਨ ਸਨਮਾਨ ਕਰਨ ਵਾਸਤੇ ਆਏ ਆਂ ਔਰ ਇਹ ਬਦਾ ਯਾ ਵੀ ਦੇਣ ਆਇਆ ਇਲਾਕੇ ਨੂੰ ਵੀ ਬਹੁਤ ਮਾਣ ਹੋਊਗਾ ਇਸ ਚੀਜ਼ ਦੇ ਉੱਪਰ ਸੋ ਮੈਂ ਅੱਜ ਹੀ ਸਾਰੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ ਆਦੀ ਪਾਰਟੀ ਦੀ ਇੱਛੇ ਉਹਨਾਂ ਨੇ ਵੋਟ ਮੰਗੀ ਆ ਜੀ ਆਪਣੇ ਕੰਮ ਦੇ ਆਧਾਰ ਤੇ ਔਰ ਜਦੋਂ ਕੰਮ ਦੇ ਆਧਾਰ ਤੇ ਕੋਈ ਸਰਕਾਰ ਕੋਈ ਪਾਰਟੀ ਵੋਟ ਮੰਗਦੀ ਆ ਤਾਂ ਲੋਕ ਸਾਫ ਜਿੰਮੇਚੇ ਦੇ ਵਿਚ ਨਾਲ ਜਾਣ ਹੁੰਦੇ ਆ ਵੀ ਵਾਕੇ ਆ ਇਹਨਾਂ ਨੇ ਕੰਮ ਕੀਤਾ ਵਾ ਤੇ ਆਪਾਂ ਇਹਨਾਂ ਦੁਆਰਾ ਲੈਣਾ ਇਸੇ ਤਰੀਕੇ ਨਾਲ ਪੰਜਾਬ ਦੇ ਵਿੱਚ ਸਰਦਾਰਪੁਰ ਸ਼ਹਿਰ ਸਿੰਘ ਫੂਲ ਉਹਦੀ ਬਦੌਲਤ ਅਸੀਂ ਇੱਥੇ ਬੈਠੇ ਕਿਉਂ ਕਿਉਂਕਿ ਸਾਡੀ ਪਾਰਟੀ ਜਿੰਦਾ ਦਾ ਸਿਸਟਮ ਰਿਹਾ ਕਿਉਂ ਬੰਦੇ 2 4 10 5 ਸਾਲ ਦੇ ਵੀ ਕਾਫਰ ਕਰਦੇ ਆ ਉਹਦਾ ਕੰਮ ਨਹੀਂ ਦੇਖਿਆ ਗਿਆ ਤੇ ਇਹ ਲੈ ਅੰਨਾ ਮੈਨਸ ਹੀਨੀ ਤੋਂ ਮੋੜ-ਮੋੜ ਆਪਣੇ ਆਂ ਇਹਦਾ ਵਧੀਰੀ ਪਰ ਮੈਂ ਉਸ ਵਿਚੜੀ ਰੂਹ ਨੂੰ ਐਸਾ ਛੜਦਾ ਦੇ ਕੋਟ ਨਹੀਂ ਜਿਹੜੇ ਕੋਲ ਵੀ ਪੇਟ ਕਰਦਾ ਔਰ ਉਹਨੇ ਜਾਰੀ ਬਗਾਈ ਸਦਾ ਕਰਿਆ ਉਸਨਾ ਜਦੋਂ ਹਲਕਾ ਇਨਚਾਰਜ ਬਣਿਆ ਉਦੋਂ ਇਹਨਾਂ ਦਾ ਨਾਮ ਦਿੱਜਿਆ ਤੇ ਇਹ ਕਿਤਾਬ ਕਿਹੜੀ ਆ ਇਹਨਾਂ ਨੂੰ ਬਲਾਕ ਪ੍ਰਧਾਨ ਲਾਇਆ ਔਰ ਮੈਂ ਇਸ ਤਰ੍ਹਾਂ ਮੇਰਾ ਮਾਣ ਹੀ ਖੜੇ ਹਾਂ ਤੇ ਵੀਰ ਸਿੰਘ ਉਹ ਇਹ ਜਿਹੜਾ ਮੇਰੇ ਵੀਰ ਦਾ ਪਰਚਾ ਲੇਕਰ ਉਹ ਜਾਰਾਂ ਦਾ ਜਾਤ ਸੀ ਗੱਲ ਜਿਹੜੀ ਕਰਨ ਵਾਲਾ 100 ਸਮੇਂ ਦੇ ਹੰਦਾ ਸੀ ਇਹ ਸੱਚ ਹੈ ਕਿ ਉਹਨੇ ਜਿਹੜੀ ਗੱਲ ਕੀਤੀ ਸਰਦਾਰ ਕਮਾਲ ਸਿੰਘ ਜੀ ਨਾਲ